ਕਮਲ ਗਿੱਲ ਦੇ ਨਾਵਲ ਗੰਧਲੇ ਰਿਸ਼ਤੇ ਦਾ ਅਗਲਾ ਕਾਂਡ ਸਤਾਰਾਂ। ਕੈਲਾਸ਼ ਦੀਆਂ ਗੱਲਾਂ ਸੁਣ ਮੈਂ ਫਰੀਜ਼ ਹੋ ਰਹੀ ਸਾਂ। ਕਿੱਥੇ ਔਰਤ ਜਿਸ ਦੀਆਂ ਲਿਖਤਾਂ ਪੜ੍ਹਨ ਲਈ ਲੋਕ ਅਖਬਾਰਾਂ ਰਸਾਲਿਆਂ ਦੀ ਉਡੀਕ ਕਰਦੇ ਸਨ ਕਿ ਉਸ ਦੀ ਨਵੀਂ ਕਿਤਾਬ ਕਦੋਂ ਨਿਕਲੇਗੀ, ਤੇ ਕਿੱਥੇ ਬੇਵਕੂਫ ਲੋਕਾਂ ਦੇ ਚੱਕਰ ਵਿੱਚ ਉਲਝ ਗਈ ਸੀ। ਉਸ ਦੀਆਂ ਗੱਲਾਂ ਸੁਣ ਕੇ ਮੇਰੇ ਮਨ ਵਿੱਚ ਅੱਗ ਲੱਗ ਰਹੀ ਸੀ। ਸੱਚੀਂ ਸਿਆਣੇ ਸਹੀ ਕਹਿੰਦੇ ਹਨ, ਅਕਲ ਡਿਗਰੀਆਂ ਲੈ ਕੇ ਨਹੀਂ ਆਉਂਦੀ, ਇਹ ਚੰਗੀ ਪਰਵਰਿਸ਼, ਚੰਗੀ ਸੋਚ ਅਤੇ ਆਪਣੀ ਸਮਝ ਨਾਲ ਆਉਂਦੀ ਹੈ। ਫਿਰ ਤੁਸੀਂ ਕੀ ਕੀਤਾ? ਕੁਝ ਨਹੀਂ, ਉੱਪਰ ਗਈ, ਚੋਰੀ ਚੋਰੀ ਹੰਝੂ ਵਹਾਏ, ਮੂੰਹ ਧੋਤਾ ਤੇ ਮੁੜ ਦੋ ਬੈਗ ਲੈ ਕੇ ਥੱਲੇ ਆ ਗਈ। ਉਹਨਾਂ ਬੈਗਾਂ ਵਿੱਚ ਕੀ ਸੀ? ਮੇਰੀ ਮਾਂ ਇੰਡੀਆ ਤੋਂ ਸਾਰੇ ਟੱਬਰ ਲਈ ਜੋ ਸੂਟ ਲੈ ਕੇ ਆਈ ਸੀ ਉਹ ਸਨ। ਮਾਮਾ ਮਾਮੀ ਤੇ ਬਾਕੀ ਪਰਿਵਾਰ ਦੇ ਵੀ। ਨਵੀਂ ਰਿਸ਼ਤੇਦਾਰੀ ਦੇ ਹਿਸਾਬ ਨਾਲ ਮਾਂ ਦੇ ਜੋ ਰਿਵਾਜ ਸਨ, ਉਸੇ ਹਿਸਾਬ ਨਾਲ ਮਾਂ ਨੇ ਸਾਰਾ ਸਮਾਨ ਭੇਜਿਆ ਸੀ। ਮੈਂ ਬੈਗ ਮਾਤਾ ਦੇ ਹੱਥ ਫੜਾਉਂਦਿਆਂ ਬੜੇ ਸਤਿਕਾਰ ਨਾਲ ਉਸ ਨੂੰ ਦੱਸਿਆ ਕਿ ਆਹ ਤੁਹਾਡੇ, ਮਾਮੀ ਜੀ ਅਤੇ ਬਾਕੀ ਸਾਰਿਆਂ ਦੇ ਕੱਪੜੇ ਹਨ ਜੋ ਮੇਰੀ ਮਾਂ ਨੇ ਭੇਜੇ ਹਨ। ਸੂਟ ਦੇਖਦਿਆਂ ਹੀ ਬਾਪੂ ਨੇ ਰੌਲਾ ਪਾ ਲਿਆ, ਨਾ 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 ਨਾ, ਇਹ ਨਹੀਂ ਬਣਦੇ, ਅਸੀਂ ਨਹੀਂ ਲੈਣੇ, ਤੂੰ ਹੁਣੇ ਕਾਰ 'ਚ ਰੱਖ ਕੇ ਆ। ਮਾਮੀ ਬਹੁਤ ਸਿਆਣੀ ਸੀ, ਉਸਨੇ ਕੋਈ ਕਮਲ ਨਾ ਕੁੱਟਿਆ ਤੇ ਪਿਆਰ ਨਾਲ ਗੱਲ ਕੀਤੀ। ਉਹ ਦੋਵੇਂ ਤੀਵੀਂ ਆਦਮੀ ਇੱਕੋ ਸਾਹੇ ਵਾਰ-ਵਾਰ ਆਖੀ ਜਾਣ, ਅਸੀਂ ਨਹੀਂ ਲੈਣਾ ਇਹ ਸਮਾਨ, ਹੁਣੇ ਹੀ ਕਾਰ 'ਚ ਰੱਖ ਆ। ਮੈਂ ਬਹੁਤ ਹੈਰਾਨ ਪਰੇਸ਼ਾਨ ਹੋ ਗਈ ਤੇ ਬਥੇਰਾ ਕਿਹਾ ਕਿ ਮਾਂ ਸਾਰਿਆਂ ਲਈ ਮਾਣ ਨਾਲ ਲੈ ਕੇ ਆਈ ਹੈ, ਕਿਰਪਾ ਕਰਕੇ ਰੱਖ ਲਓ, ਇਹ ਬਸ ਇੱਕ ਮਾਣ ਸਤਿਕਾਰ ਹੀ ਹੈ ਮੇਰੇ ਪਰਿਵਾਰ ਵੱਲੋਂ। ਪਰ ਵੀਰਾ, ਉਸਦੇ ਮਾਂ ਪਿਓ ਸ਼ਦਾਈਆਂ ਵਾਂਗ ਅੜੇ ਰਹੇ, ਨਹੀਂ ਅਸੀਂ ਨਹੀਂ ਲੈਣੇ, ਹੁਣੇ ਕਾਰ 'ਚ ਰੱਖ ਕੇ ਆ। ਜਦ ਬਾਪੂ ਵਾਰ-ਵਾਰ ਇਹੀ ਕਹੀ ਜਾਂਦਾ ਹੁਣੇ ਕਾਰ 'ਚ ਰੱਖ ਕੇ ਆ, ਤਾਂ ਮੈਨੂੰ ਜਮਾਂ ਚੰਗਾ ਨਾ ਲੱਗਦਾ। ਇੱਦਾਂ ਲੱਗਦਾ ਜਿਵੇਂ ਕਹਿ ਰਿਹਾ ਹੋਵੇ ਕਿ ਹੁਣੇ ਲੈ ਕੇ ਵਾਪਸ ਹੀ ਚਲੀ ਜਾ। ਮੈਂ ਬਹੁਤ ਪਰੇਸ਼ਾਨ ਹੋ ਗਈ। ਜਦ ਮੈਂ ਪਰਮ ਦੇ ਮੂੰਹ ਵੱਲ ਦੇਖਾਂ ਤਾਂ ਉਹ ਕੁਝ ਨਾ ਬੋਲੇ। ਮੈਨੂੰ ਆਪਣੇ ਆਪ ਨੂੰ ਬਹੁਤ ਮਾੜਾ ਮਹਿਸੂਸ ਹੋਇਆ। ਖੈਰ, ਮੈਂ ਵਾਪਸ ਕਾਰ ਵਿੱਚ ਸੂਟਾਂ ਵਾਲਾ ਬੈਗ ਰੱਖ ਆਈ। ਮੇਰਾ ਜੀ ਕਰੇ ਮੈਂ ਹੁਣੇ ਕਾਰ ਲੈ ਕੇ ਘਰ ਭੱਜ ਜਾਵਾਂ, ਪਰ ਨਵਾਂ ਸਾਲ ਸੀ, ਮੈਂ ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ ਚਾਹੁੰਦੀ ਸੀ। ਉੱਦਾਂ ਵੀ ਮੈਂ ਇਹ ਮਨ ਬਣਾਇਆ ਹੋਇਆ ਸੀ ਕਿ ਮੈਂ ਆਪਣਾ ਘਰ ਹਰ ਹਾਲ ਵਿੱਚ ਵਸਾਉਣਾ, ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਣੀ। ਉਹ ਕੁਝ ਨਹੀਂ ਬੋਲਿਆ? ਨਹੀਂ, ਬਿਲਕੁਲ ਨਹੀਂ। ਅਗਾਂਹ ਫਿਰ ਕਿਸ ਤਰ੍ਹਾਂ ਰਹੇ ਤੁਸੀਂ ਤਿੰਨ ਦਿਨ ਉੱਥੇ ਉਹੋ ਜਿਹੇ ਮਾਹੌਲ ਵਿੱਚ ਕੈਲਾਸ਼ ਜੀ? ਕੁਛ ਨਾ ਪੁੱਛ ਵੀਰਾ, ਮਾਮਾ ਮਾਮੀ ਥੋੜ੍ਹੀ ਦੇਰ ਬਾਅਦ ਚਲੇ ਗਏ। ਉਹਨਾਂ ਦੇ ਜਾਣ ਦੇ ਬਾਅਦ ਮਾਤਾ ਨੇ ਪਰਮ ਨੂੰ ਪੁੱਛਿਆ, ਖਾਣਾ ਕੀ ਹੈ ਤੁਸੀਂ ਸਾਰਿਆਂ ਨੇ? ਮੈਨੂੰ ਹਾਲੇ ਥੋੜ੍ਹਾ ਚਿਰ ਹੀ ਆਈ ਨੂੰ ਹੋਇਆ ਸੀ। ਅੱਜ ਸ਼ਨੀਵਾਰ ਸੀ ਤੇ ਮੈਂ ਸੋਮਵਾਰ ਵਾਪਸ ਮੁੜਨਾ ਸੀ। ਪਰਮ ਨੂੰ ਤੇ ਮੇਰੇ ਘਰ ਮਾਂ ਤੇ ਤਾਜ ਨੂੰ ਵੀ ਇਹੀ ਪਤਾ ਸੀ। ਖੈਰ, ਪਰਮ ਨੇ ਆਪਣੀ ਮਾਂ ਦਾ ਜਵਾਬ ਦਿੰਦਿਆਂ ਕਿਹਾ ਕਿ ਅੱਜ ਸ਼ਨੀਵਾਰ ਹੈ, ਆਪਾਂ ਹਰ ਸ਼ਨੀਵਾਰ ਬਾਹਰੋਂ ਹੀ ਖਾਈਦਾ ਹੈ, ਸੋ ਮੈਂ ਪੀਜ਼ਾ ਆਰਡਰ ਕਰ ਦਿੱਤਾ, ਮੈਂ ਤੇ ਕੈਲਾਸ਼ ਸ਼ਾਪ ਤੋਂ ਜਾ ਕੇ ਚੁੱਕ ਲਿਆਉਂਦੇ ਹਾਂ। ਮਾਤਾ ਦੇ ਮਨੋਂ ਅੱਗ ਹੀ ਲੱਗ ਗਈ। ਪਰਮ ਨੇ ਮੈਨੂੰ ਨਾਲ ਜਾਣ ਲਈ ਕਿਹਾ ਤਾਂ ਮੈਂ ਤੁਰ ਪਈ। ਜਦ ਬਾਹਰ ਡੋਰ ਕੋਲ ਪਹੁੰਚਣ ਲੱਗੇ ਤਾਂ ਮਗਰੋਂ ਆਵਾਜ਼ ਮਾਰ ਕੇ ਕਹਿੰਦੀ, ਜੇਬ ਵਿੱਚ ਬਹੁਤ ਪੌਂਡ ਖੜਕ ਰਹੇ ਨੇ, ਘਰ ਖਾਣਾ ਬਣਾ ਕੇ ਨਹੀਂ ਖਾ ਸਕਦੇ? ਇਹਨਾਂ ਨੂੰ ਬਾਹਰ ਦਾ ਖਾਣਾ ਖਾਣ ਦਾ ਬੜਾ ਹੀ ਸ਼ੌਕ ਚੜ੍ਹਿਆ ਹੋਇਆ। ਆਏ ਮੇਰੇ ਰੱਬਾ, ਇੱਦਾਂ ਦੀ ਬੁੱਢੀ। ਕੈਲਾਸ਼ ਦੀ ਗੱਲ ਸੁਣ ਮੈਂ ਦੋਵੇਂ ਹੱਥ ਮੂੰਹ ਤੇ ਰੱਖ ਲਏ। ਸੱਚੀ ਕੈਲਾਸ਼ ਜੀ, ਬਹੁਤ ਖਤਰਨਾਕ ਜਨਾਨੀ ਸੀ ਉਹ। ਖੈਰ ਵੀਰਾ, ਮੈਂ ਤਾਂ ਖੁਦ ਹੈਰਾਨ ਸੀ, ਹਰ ਸ਼ਨੀਵਾਰ ਉਹ ਪਰਮ ਦੇ ਕਾਰਡ ਤੋਂ ਬਾਹਰੋਂ ਖਾਣਾ ਮੰਗਾਉਂਦੀ, ਡੈਜ਼ਰਟ ਮੰਗਾਉਂਦੀ। ਮੈਂ ਗਈ ਤਾਂ ਬਾਹਰੋਂ ਖਾਣਾ ਮੰਗਾਉਣ ਤੇ ਇਸ ਨੂੰ ਸਾੜਾ ਪੈ ਰਿਹਾ ਸੀ। ਤੇ ਨਾ ਕੈਲਾਸ਼ ਆਪ ਹੀ ਹੱਸ ਪਈ। ਆਏ ਵੀਰਾ, ਮੈਂ ਤਾਂ ਇਹੋ ਜਿਹੇ ਕਰੈਕਟਰ ਫਿਲਮਾਂ ਨਾਟਕਾਂ ਵਿੱਚ ਵੀ ਨਹੀਂ ਦੇਖੇ ਸਨ ਜਿਹੋ ਜਿਹੇ ਕਰੈਕਟਰ ਦੀ ਉਹ ਜਨਾਨੀ ਸੀ। ਖੈਰ, ਪੀਜ਼ਾ ਚੁੱਕਣ ਜਾਂਦਿਆਂ ਮੈਂ ਕਾਰ 'ਚ ਖਾਮੋਸ਼ ਬੈਠੀ ਸੀ। ਮੇਰਾ ਮਨ ਕੋਈ ਗੱਲ ਕਰਨ ਦਾ ਨਹੀਂ ਸੀ। ਐਤਕੀਂ ਮੈਂ ਬਹੁਤ ਦੇਰ ਬਾਅਦ ਆਈ ਸੀ ਇੱਥੇ ਤੇ ਮੈਨੂੰ ਉਮੀਦ ਸੀ ਕਿ ਇਸ ਵਾਰ ਸਭ ਠੀਕ ਮਿਲੇਗਾ। ਪਰ ਜਦੋਂ ਦਾ ਮੈਂ ਪੈਰ ਬੂਹੇ ਪਾਇਆ ਸੀ, ਇੱਕ ਤੋਂ ਬਾਅਦ ਇੱਕ ਮੇਰੇ ਨਾਲ ਹੋ ਰਹੀ ਸੀ। ਰਾਹ ਵਿੱਚ ਮੈਨੂੰ ਚੁੱਪ ਬੈਠੀ ਦੇਖ ਉਸਨੇ ਆਖਿਆ, ਬੋਲਦੀ ਨਹੀਂ ਕੁਝ, ਇੰਨਾ ਚੁੱਪ ਬੈਠੀ ਆਂ, ਕੋਈ ਗੱਲ ਸੁਣਾ, ਕੀ ਗੱਲ ਮੂੰਹ ਫੁਲਾਇਆ ਹੋਇਆ? ਮੈਂ ਕਿਹਾ ਕੁਝ ਨਹੀਂ, ਬਸ ਥੋੜ੍ਹੀ ਥਕਾਵਟ ਹੈ। ਫੇਰ ਵੀ ਵਾਰ-ਵਾਰ ਪੁੱਛੀ ਜਾਵੇ, ਨਾ ਦੱਸ ਤਾਂ ਸਹੀ ਕੋਈ ਗੱਲ ਹੋਈ ਹੈ, ਬੋਲਦੀ ਨਹੀਂ, ਆ ਚੁੱਪ ਚੁੱਪ ਬੈਠੀ ਐ, ਜਦ ਦੀ ਤੂੰ ਆਈ ਐ। ਉਸ ਦੀ ਗੱਲ ਸੁਣ ਕੇ ਮੈਂ ਹੈਰਾਨ ਸੀ ਕਿ ਹਾਏ, ਇਸ ਨੂੰ ਸਮਝ ਨਹੀਂ ਆ ਰਹੀ ਕਿ ਮੈਂ ਜਦ ਦੀ ਆਈ ਹਾਂ ਮੇਰੇ ਨਾਲ ਕੀ ਕੀ ਹੋ ਰਿਹਾ, ਤੇ ਇਹ ਹਾਲੇ ਵੀ ਪੁੱਛਦਾ ਚੁੱਪ ਕਿਉਂ ਆ? ਮੈਂ ਬੜਾ ਹੌਸਲਾ ਕਰਕੇ ਮੂੰਹ ਖੋਲ੍ਹਿਆ। ਡੈਡ ਨੂੰ ਮੇਰੀ ਮਾਂ ਦੇ ਲਿਆਂਦੇ ਸੂਟ ਰੱਖ ਲੈਣੇ ਚਾਹੀਦੇ ਸਨ। ਉਹ ਇੰਨੇ ਪਿਆਰ ਨਾਲ ਇੰਡੀਆ ਤੋਂ ਚੁੱਕ ਕੇ ਲੈ ਕੇ ਆਈ। ਇਹ ਸਹੀ ਨਹੀਂ ਸੀ, ਚਲੋ ਮਾੜੇ ਮੋਟੇ ਹੀ ਸਹੀ, ਉਹ ਮਾਣ ਨਾਲ ਲੈ ਕੇ ਆਈ ਸੀ। ਹੁਣ ਮੈਂ ਕਿੱਦਾਂ ਉਹਨਾਂ ਸੂਟਾਂ ਨੂੰ ਵਾਪਸ ਲੈ ਕੇ ਜਾਵਾਂ? ਇੰਨਾ ਆਖਦਿਆਂ ਵੀਰਾ ਮੇਰਾ ਮਾੜਾ ਜਿਹਾ ਮਨ ਭਰ ਆਇਆ ਕਰਕੇ ਮੈਂ ਜਦ ਦੀ ਆਈ ਸੀ ਬਹੁਤ ਕੁਝ ਹੋ ਗਿਆ ਸੀ। ਫਿਰ ਉਸਨੇ ਕੀ ਕਿਹਾ? ਕਹਿਣਾ ਕੀ ਸੀ, ਮੇਰੇ ਦਾਰ ਜੀ ਦੇ ਕਹਿਣ ਅਨੁਸਾਰ ਚਾਰੇ ਖੁਰ ਚੱਕ ਕੇ ਫਿਰ ਸ਼ੁਰੂ ਹੋ ਗਿਆ। ਤੂੰ ਜਦ ਇੱਥੇ ਆਉਂਦੀ ਆ ਤੇਰਾ ਨਵਾਂ ਹੀ ਡਰਾਮਾ ਹੁੰਦਾ। ਜੇ ਮੇਰੇ ਡੈਡ ਨੇ ਕਿਹਾ ਨਹੀਂ ਬਣਦੇ ਤਾਂ that means ਨਹੀਂ ਬਣਦੇ। ਪਾਗਲ ਥੋੜ੍ਹੇ ਆ, ਉਹਨਾਂ ਨੇ ਉਮਰ ਦੇਖੀ ਹੈ, ਉਹਨਾਂ ਨੂੰ ਪਤਾ ਹੈ ਕਿੱਥੇ ਕੀ ਬਣਦਾ। ਨਾਲੇ ਤੇਰੀ ਮਾਂ ਨੇ ਅਹਿਸਾਨ ਥੋੜ੍ਹਾ ਕੀਤਾ ਸੂਟ ਲਿਆ ਕੇ, ਨਾ ਲਿਆਉਂਦੀ। ਮੇਰੇ ਮਾਮ ਡੈਡ ਨੇ ਥੋੜ੍ਹੇ ਕਿਹਾ ਸੀ ਕਿ ਸਾਡੇ ਲਈ ਲੈ ਕੇ ਆ। ਨਾਲੇ ਹਰ ਵਾਰ ਕੀਰਨੇ ਜੇ ਨਾ ਅੱਖਾਂ 'ਚ ਲੈ ਆਇਆ ਕਰ, ਤੇਰਾ ਹੀ ਕੰਮ ਆ, ਜਦ ਦੇਖੋ ਰੋਣ ਲੱਗ ਜਾਂਦੀ ਏ। ਜਿੱਦਾਂ ਹੀ ਮੂੰਹ ਵਿੰਗਾ ਕਰਕੇ ਇੱਥੇ ਆਉਣਾ ਹੁੰਦਾ ਤਾਂ ਬੇਸ਼ੱਕ ਨਾ ਆਇਆ ਕਰ। ਉਹ ਇੱਕੋ ਸਾਹ ਬਿਲਕੁਲ ਮੇਰੇ ਮੂੰਹ ਦੇ ਮੂਹਰੇ ਆ ਕੇ ਖੜ੍ਹੀ ਕਾਰ 'ਚ ਬੋਲੀ ਜਾ ਰਿਹਾ ਸੀ। ਮੇਰਾ ਅੰਦਰ ਤੱਕ ਕੰਬ ਰਿਹਾ ਸੀ। ਹਾਏ, ਆਹ ਕੀ ਹੋ ਰਿਹਾ, ਆਹ ਮੈਂ ਕਿਸ ਚੱਕਰ ਵਿੱਚ ਫਸ ਗਈ, ਮੈਨੂੰ ਕੋਈ ਸਮਝ ਨਹੀਂ ਆ ਰਹੀ ਸੀ। ਜੇ ਸੱਚ ਆਖਾਂ ਤਾਂ ਵੀਰਾ, ਮੈਨੂੰ ਫੀਲ ਹੋ ਰਿਹਾ ਸੀ ਕਿ ਮੈਂ ਹੀ ਗਲਤ ਹਾਂ, ਮੈਂ ਹੀ ਗਲਤੀ ਕਰਦੀ ਹਾਂ, ਤਾਂ ਹੀ ਉਹ ਖਿਝ ਜਾਂਦਾ। ਪਰ ਇਸ ਸਾਰੇ ਕਾਸੇ 'ਚ ਤੁਸੀਂ ਤਾਂ ਕਿਤੇ ਕੋਈ ਗਲਤੀ ਨਹੀਂ ਕੀਤੀ ਸੀ, ਸਗੋਂ ਜਦ ਦੇ ਤੁਸੀਂ ਘਰ ਆਏ ਤੁਹਾਡੇ 'ਤੇ ਹੀ ਮਾਨਸਿਕ ਟੌਰਚਰ ਹੋ ਰਿਹਾ ਸੀ ਕੈਲਾਸ਼ ਜੀ। ਹਾਂ, ਪਰ ਉਹ ਮੇਰੇ 'ਤੇ ਚੀਕ ਚੀਕ ਮੈਨੂੰ ਗਲਤ ਸਾਬਤ ਕਰ ਦਿੰਦਾ ਤੇ ਮੈਂ ਚੁੱਪ ਹੋ ਜਾਂਦੀ। ਹੁਣ ਤੱਕ ਗੱਲਾਂ ਗੱਲਾਂ 'ਚ ਮੈਨੂੰ ਤੂੰ ਸਾਈਕੋ ਆ, ਤੈਨੂੰ ਬਾਈਪੋਲਰ ਆ, ਤੂੰ ਝੱਟ ਰੋਣ ਲੱਗ ਜਾਂਦੀ ਹੈ, ਤੈਨੂੰ ਡਿਪਰੈਸ਼ਨ ਆ, ਮੇਰੀ ਮਾਂ ਤੋਂ ਤੂੰ ਸੜਦੀ ਹੈ, ਤੈਨੂੰ ਜੈਲਸੀ ਇਸ਼ੂ ਵੀ ਹੈ। ਪਤਾ ਨਹੀਂ ਕਿੰਨੀਆਂ ਬਿਮਾਰੀਆਂ ਉਹ ਮੈਨੂੰ ਲਾ ਚੁੱਕਾ ਸੀ। ਖੈਰ, ਪੀਜ਼ਾ ਚੱਕ ਕੇ ਘਰੇ ਵਾਪਸ ਆ ਗਏ। ਉਸਦੇ ਮਾਂ ਪਿਓ ਨਾਲ ਖਾਣਾ ਖਾਧਾ ਇੱਕ ਟੇਬਲ ਤੇ ਬੈਠ। ਮੈਂ ਬੜੇ ਪਿਆਰ ਸਤਿਕਾਰ ਨਾਲ ਉਹਨਾਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ। ਫਿਰ ਮੇਰਾ ਅੰਦਰ ਦੁਖ ਰਿਹਾ ਸੀ। ਖੈਰ, ਰਾਤ ਦੇ ਗਿਆਰਾਂ ਵਜੇ ਸਾਰੇ ਭਾਂਡੇ ਟਿੰਡੇ ਸਾਂਭ ਕੇ ਮੈਂ ਰੂਮ ਵਿੱਚ ਗਈ। ਉਹ ਉੱਥੇ ਪਿਆ ਗੇਮ ਖੇਡ ਰਿਹਾ ਸੀ ਫੋਨ ਤੇ। ਫੋਨ ਰੱਖ ਫਿਰ ਦੁਬਾਰਾ ਉਹੀ ਗੱਲਾਂ ਛੇੜ ਲਈਆਂ। ਨੈਕਸਟ ਟਾਈਮ ਮੈਨੂੰ ਮੁੜ ਕੇ ਨਾ ਕਹੀਂ ਕਿ ਸੂਟ ਰੱਖ ਲੈਂਦੇ। ਤੂੰ ਮੇਰੇ ਮਮ ਡੈਡ ਨੂੰ ਗਲਤ ਸਾਬਤ ਕਰ ਰਹੀ ਸੀ ਕਾਰ 'ਚ ਬੈਠ ਕੇ। ਮੇਰੀ ਮਾਂ ਮੇਰਾ ਰੋਕ ਆ ਰੋਕ। ਜੇ ਮਾਂ ਨੇ ਕਹਿਤਾ ਗਲਤ ਤਾਂ ਗਲਤ, ਓਕੇ? ਦਿਮਾਗ 'ਚ ਪਾ ਲੈ ਆਪਣੇ ਇਹ ਗੱਲ। ਹੁਣ ਮੈਂ ਤਾਂ ਕੋਈ ਗੱਲ ਵੀ ਨਹੀਂ ਛੇੜੀ ਸੀ, ਬਸ ਆਪ ਹੀ ਉਸਦੇ ਦਿਮਾਗ 'ਚ ਮੌਮ ਡੈਡ ਮੌਮ ਡੈਡ ਹੀ ਸੀ। ਮੈਂ ਲਾਈਟ ਬੰਦ ਕਰ ਚੁੱਪਚਾਪ ਅੱਖਾਂ ਮੀਟ ਲਈਆਂ। ਸਾਰੀ ਰਾਤ ਨਾ ਉਸਨੇ ਮੈਨੂੰ ਬੁਲਾਇਆ ਨਾ ਮੈਂ। ਬਸ ਮੈਂ ਬੈੱਡ ਦੇ ਇੱਕ ਕੋਨੇ ਵਿੱਚ ਪੈ ਕੇ ਰਾਤ ਕੱਟ ਲਈ। ਬਹੁਤ ਵਾਰ ਦਿਮਾਗ ਵਿੱਚ ਆਇਆ ਕਿ ਚੁੱਪਚਾਪ ਰਾਤ ਦੇ ਹਨੇਰੇ 'ਚ ਚਾਬੀ ਚੁੱਕਾਂ ਤੇ ਘਰ ਨੂੰ ਹੁਣੇ ਤੁਰ ਪਵਾਂ, ਪਰ ਮੈਂ ਆਪਣਾ ਜਲੂਸ ਨਹੀਂ ਕਢਵਾਉਣਾ ਚਾਹੁੰਦੀ ਸੀ ਰਾਤ ਨੂੰ ਹਨੇਰੇ ਵਿੱਚ ਭਗੌੜੀ ਬਣ ਕੇ। ਪਰ ਹੁਣ ਮੇਰਾ ਸਾਹ ਘੁੱਟ ਰਿਹਾ ਸੀ। ਇਸ ਘਰ ਵਿੱਚ ਦੋ ਦਿਨ ਹੋਰ ਤਾਂ ਕੀ, ਮੇਰਾ ਰਾਤ ਕੱਟਣਾ ਔਖਾ ਹੋ ਰਿਹਾ ਸੀ। ਸਵੇਰ ਦੇ ਛੇ ਵਜੇ ਤਾਂ ਮੈਂ ਸ਼ਾਵਰ ਲੈ ਕੇ ਥੱਲੇ ਕਿਚਨ ਵਿੱਚ ਕੌਫੀ ਬਣਾਉਣ ਆ ਗਈ। ਘਰ 'ਚ ਸੁੰਨਮ ਸਾਨ ਪਈ ਸੀ। ਸਭ ਘੋੜੇ ਵੇਚ ਸੁੱਤੇ ਪਏ ਸਨ। ਮੈਂ ਥੱਲੇ ਆਉਂਦਿਆਂ ਅਨੂ ਨੂੰ ਫੋਨ ਲਾਇਆ। ਉਸ ਨੂੰ ਕੱਲ੍ਹ ਸ਼ਾਮ ਤੋਂ ਜੋ ਜੋ ਹੋ ਰਿਹਾ ਸੀ ਉਹ ਸਭ ਦੱਸਿਆ ਤੇ ਨਾਲ ਹੀ ਕਿਹਾ ਕਿ ਮੈਂ ਹੁਣੇ ਵਾਪਸ ਆ ਰਹੀ ਹਾਂ। ਉਸ ਦੀ ਸਲਾਹ ਵੀ ਲਈ ਕਿ ਕੀ ਕਰਾਂ। ਖੈਰ, ਕਰਦਿਆਂ ਕਰਾਉਂਦਿਆਂ ਸੱਤ ਵੱਜ ਗਏ ਤਾਂ ਪਰਮ ਦਾ ਪਿਓ ਥੱਲੇ ਆ ਗਿਆ। ਪਤਾ ਨਹੀਂ ਮੇਰੇ ਮਨ ਵਿੱਚ ਕੀ ਆਇਆ, ਮੈਂ ਇੱਕਦਮ ਉਸ ਨੂੰ ਦੇਖ ਆਖਿਆ, ਘਰੋਂ ਫੋਨ ਆਇਆ, ਘਰੇ ਬੋਇਲਰ ਦੀ ਪ੍ਰੋਬਲਮ ਪੈ ਗਈ ਹੈ, ਤਾਜ ਆਪਣੇ ਹੈੱਡ ਵਾਲਾ ਗਿਆ ਹੈ ਤੇ ਮਾਂ ਕੱਲੀ ਘਰ ਆ, ਉਸ ਤੋਂ ਹੀਟ ਨਹੀਂ ਲੱਗ ਰਹੀ ਤੇ ਉਹ ਘਬਰਾਈ ਵੀ ਆ, ਸੋ ਮੈਨੂੰ ਵਾਪਸ ਜਾਣਾ ਪੈਣਾ ਹੁਣੇ ਹੀ, ਤਾਂ ਕਿ ਮੈਂ ਜਾ ਕੇ ਕੋਈ ਮਕੈਨਿਕ ਲੱਭ ਕੇ ਬੋਇਲਰ ਠੀਕ ਕਰਵਾਵਾਂ। ਉਸ ਨੂੰ ਇੰਨਾ ਆਖ ਮੈਂ ਉੱਪਰ ਕਮਰੇ ਵਿੱਚ ਜਾ ਕੇ ਆਪਣਾ ਨਿੱਕੜ ਸੁੱਕੜ ਇਕੱਠਾ ਕਰਨ ਲੱਗ ਗਈ। ਉਦੋਂ ਤੱਕ ਉਹ ਵੀ ਜਾਗ ਗਿਆ। ਮੈਂ ਸੇਮ ਝੂਠੀ ਸਟੋਰੀ ਉਸ ਨੂੰ ਸੁਣਾਈ ਤੇ ਤਕਰੀਬਨ ਸਵੇਰ ਦੇ ਸਾਢੇ ਸੱਤ ਵਜੇ ਮੈਂ ਆਪਣੀ ਕਾਰ ਨਿਊਕੀ ਤੋਂ ਮਿਡਲੈਂਡ ਆਪਣੇ ਘਰ ਵੱਲ ਤੋਰ ਲਈ। ਕਾਰ ਔਨ ਕਰਦਿਆਂ ਸਪੋਟੀਫਾਈ ਕਲਿੱਕ ਹੋ ਗਿਆ ਤੇ ਸਵੇਰੇ ਸਵੇਰੇ ਹੀ ਉਸ ਤੇ ਹੰਸਰਾਜ ਹੰਸ ਦਾ ਗੀਤ ਤੇਰੇ ਸ਼ਹਿਰ ਨੂੰ ਸਜਦਾ ਕਰ ਚੱਲੇ, ਜਿੱਤੀ ਹੋਈ ਬਾਜ਼ੀ ਹਾਰ ਚੱਲੇ ਚੱਲ ਪਿਆ। ਹਾਏ ਵੀਰਾ, ਪਤਾ ਨਹੀਂ ਮੈਂ ਸਾਢੇ ਚਾਰ ਘੰਟੇ ਦਾ ਉਹ ਸਫ਼ਰ ਉਸ ਦਿਨ ਕਿਵੇਂ ਨਿਬੇੜਿਆ। ਇੱਕ ਮਿੰਟ ਲਈ ਵੀ ਮੇਰੀਆਂ ਅੱਖਾਂ 'ਚੋਂ ਅੱਥਰੂ ਨਾ ਰੁਕੇ। ਸਾਰੇ ਰਾਹ ਕਦੇ ਮਾਂ ਦਾ ਫੋਨ ਆਉਂਦਾ, ਕਦੇ ਤਾਜ ਦਾ ਤੇ ਕਦੇ ਅਨੂ ਦਾ। ਸਾਰੇ ਵਾਰ-ਵਾਰ ਇਹੀ ਆਖੀ ਜਾਂਦੇ, ਤੂੰ ਰਾਜੀ ਖੁਸ਼ੀ ਘਰ ਆ ਜਾ, ਆਪਾਂ ਘਰ ਆਈ ਤੇ ਗੱਲ ਕਰਦੇ ਹਾਂ। ਸਾਢੇ ਚਾਰ ਘੰਟੇ ਕਾਰ ਚਲਾ ਮੈਂ ਮਸਾਂ ਘਰ ਆ ਕੇ ਡਿੱਗੀ। ਮਾਂ ਵਾਰ-ਵਾਰ ਪੁੱਛ ਰਹੀ ਸੀ ਕਿ ਹੋਇਆ ਕੀ ਹੈ। ਮੈਂ ਰੋ ਰੋ ਸਾਰਾ ਹਾਲ ਦੱਸਿਆ। ਉਸ ਦੇ ਬਿਹੇਵ ਨੇ ਮੈਨੂੰ ਧੁਰ ਅੰਦਰ ਤੱਕ ਤੋੜ ਦਿੱਤਾ ਸੀ ਵੀਰਾ ਇਸ ਵਾਰ।
ਫਿਰ ਤੁਸੀਂ ਅਗਾਂਹ ਕੀ ਫੈਸਲਾ ਲਿਆ ਕੈਲਾਸ਼ ਜੀ? ਇਹ ਜ਼ਿੰਦਗੀ ਤਾਂ ਬਹੁਤ ਭੈੜੀ ਸੀ, ਕਿਹੋ ਜਿਹੇ ਮੂਰਖਾਂ 'ਚ ਤੁਸੀਂ ਫਸ ਗਏ ਸੀ। ਮੈਂ ਬਹੁਤ ਹੈਰਾਨ ਸਾਂ ਕਿ ਆਹ ਸਭ ਉਸ ਨਾਲ ਹੋ ਰਿਹਾ ਸੀ ਤੇ ਉਸ ਨੂੰ ਜਾਣਨ ਵਾਲੇ ਉਸ ਦੇ ਪਾਠਕ, ਉਸ ਦੇ ਪ੍ਰਸ਼ੰਸਕ ਤੇ ਮੈਂ ਵੀ ਨਾਲ ਹੀ ਇਹ ਸੋਚ ਰਹੇ ਸਾਂ ਕਿ ਉਹ ਆਪਣੀ ਨਵੀਂ ਜ਼ਿੰਦਗੀ ਵਿੱਚ ਅਗਾਂਹ ਵਧ ਗਈ ਹੈ ਤੇ ਬਹੁਤ ਖੁਸ਼ ਹੈ ਆਪਣੇ ਨਵੇਂ ਸੰਸਾਰ ਵਿੱਚ, ਜਦ ਕਿ ਸੱਚਾਈ ਬਿਲਕੁਲ ਅਲੱਗ ਸੀ। ਕਾਫੀ ਲੇਟ ਹੋ ਚੁੱਕਾ ਸੀ। ਅਸੀਂ ਦੋਹਾਂ ਨੇ ਗੱਲਾਂ ਦਾ ਸਿਲਸਿਲਾ ਇੱਥੇ ਹੀ ਰੋਕਿਆ। ਇੱਕ ਦੂਜੇ ਨੂੰ ਘੁੱਟ ਕੇ ਜੱਫੀ ਪਾਈ ਤੇ ਗੁੱਡ ਨਾਈਟ ਕਹਿ ਆਪੋ ਆਪਣੇ ਰੂਮਾਂ ਵਿੱਚ ਸੌਣ ਚਲੇ ਗਈਆਂ। ਬੈੱਡ ਵਿੱਚ ਜਾ ਕੇ ਵੀ ਬਹੁਤ ਦੇਰ ਮੈਨੂੰ ਨੀਂਦ ਨਾ ਆਈ। ਪਤਾ ਨਹੀਂ ਸ਼ਾਇਦ ਦਿਨ ਦੇ ਚੜ੍ਹਾਜੇ 'ਚ ਮੇਰੀ ਮਸਾਂ ਅੱਖ ਲੱਗੀ। ਸਵੇਰ ਵੇਲੇ ਕੋਈ ਤਕਰੀਬਨ ਅੱਠ ਕੁ ਵਜੇ ਜਾਗ ਆਈ। ਘਰ 'ਚ ਬੜੀ ਸ਼ਾਂਤੀ ਸੀ। ਮੈਂ ਮੂੰਹ ਹੱਥ ਧੋ ਕੈਲਾਸ਼ ਨੂੰ ਭਾਲਣਾ ਸ਼ੁਰੂ ਕਰਤਾ। ਉਹ ਕਿਤੇ ਨਜ਼ਰ ਨਹੀਂ ਆ ਰਹੇ ਸਨ। ਉਹ ਸੁੱਤੇ ਤਾਂ ਹਾਲੇ ਹੋ ਨਹੀਂ ਸਕਦੇ, ਉਹ ਤਾਂ ਅਰਲੀ ਬਰਡ ਸਨ। ਖੈਰ, ਮੈਂ ਕੌਫੀ ਬਣਾ ਕੇ ਕੰਸਰਵੇਟਰੀ 'ਚ ਗਈ ਤਾਂ ਵੇਖਿਆ ਉਹ ਬਾਹਰ ਸਵਿਮਿੰਗ ਪੂਲ ਵਿੱਚ ਬੜੇ ਆਰਾਮ ਨਾਲ ਤੈਰ ਰਹੇ ਸਨ। ਮੈਂ ਦੂਰੋਂ ਬੈਠੀ ਕਾਫੀ ਦੇਰ ਉਹਨਾਂ ਵੱਲ ਦੇਖਦੀ ਰਹੀ ਤੇ ਮਨ ਹੀ ਮਨ ਸੋਚਦੀ ਰਹੀ ਕਿ ਸੱਚੀ ਸਿਆਣੇ ਸਹੀ ਕਹਿੰਦੇ ਹਨ, ਜੀਵਨ ਸਾਥੀ ਦਾ ਸੁੱਖ ਕਰਮਾਂ ਦਾ ਹੁੰਦਾ ਹੈ। ਇਹ ਸੁੱਖ ਕਿਸੇ ਨੂੰ ਸਮਝਾ ਬੁਝਾ ਕੇ ਜਬਰੀ ਨਹੀਂ ਉਸ ਕੋਲੋਂ ਲਿਆ ਜਾ ਸਕਦਾ। ਕੈਲਾਸ਼ ਨਾਲ ਹੋਈਆਂ ਹੁਣ ਤੱਕ ਦੀਆਂ ਗੱਲਾਂ ਤੋਂ ਮੈਨੂੰ ਇਹ ਪਤਾ ਤਾਂ ਲੱਗ ਗਿਆ ਸੀ ਕਿ ਆਹ ਨਵਾਂ ਮਿਲਿਆ ਟੱਬਰ ਕੋਈ ਸਿਆਣਾ ਟੱਬਰ ਨਹੀਂ, ਸਗੋਂ ਮਖੌਟੇ ਪਾ ਕੇ ਦੁਨੀਆ ਵਿੱਚ ਵਿਚਰਨ ਵਾਲਾ ਟੱਬਰ ਹੀ ਸੀ ਤੇ ਕੈਲਾਸ਼ ਜਿਹੀ ਸੁਲਝੀ ਹੋਈ ਔਰਤ ਇਹ ਡਿਜ਼ਰਵ ਨਹੀਂ ਕਰਦੀ ਸੀ। ਪਰ ਇੱਕ ਗੱਲ ਮੈਨੂੰ ਹੋਰ ਵੀ ਸਮਝ ਆ ਗਈ ਸੀ ਕਿ ਇੰਨਾ ਕੁਝ ਪਤਾ ਲੱਗਣ ਦੇ ਬਾਵਜੂਦ ਵੀ ਉਸ ਦਾ ਮਨ ਇਸ ਬੰਦੇ ਨੂੰ ਛੱਡਣ ਦਾ ਨਹੀਂ ਸੀ। ਸ਼ਾਇਦ ਉਹ ਉਸ ਇਨਸਾਨ ਨੂੰ ਪਿਆਰ ਕਰਦੀ ਸੀ ਤੇ ਪਿਆਰ ਵਿੱਚ ਬੰਦਾ ਦੂਜੇ ਦੀ ਹਰ ਗਲਤੀ ਮਾਫ ਕਰਨ ਨੂੰ ਤਿਆਰ ਹੀ ਰਹਿੰਦਾ ਹੈ। ਉਹੀ ਇਸ ਵਿਚਾਰੀ ਨਾਲ ਹੋ ਰਿਹਾ ਸੀ। ਪਰ ਇਨਸਾਨ ਆਪਣਾ ਸੁਭਾਅ ਛੇਤੀ ਨਹੀਂ ਬਦਲ ਸਕਦਾ। ਸੁਭਾਅ ਤੇ ਆਦਤਾਂ ਨੂੰ ਬਦਲਣਾ ਸੌਖਾ ਨਹੀਂ ਹੈ। ਮੇਰੀ ਦਾਦੀ ਕਹਿੰਦੀ ਹੁੰਦੀ ਸੀ, ਜੇ ਬੰਦੇ ਦੀਆਂ ਆਦਤਾਂ ਬਦਲ ਜਾਣ ਤਾਂ ਬੁੱਲ੍ਹੇ ਸ਼ਾਹ ਨਾ ਝੂਠਾ ਪੈ ਜਾਏ। ਤੇ ਕੈਲਾਸ਼ ਦੀਆਂ ਗੱਲਾਂ ਸੁਣ ਕੇ ਮੈਂ ਇਹ ਸਮਝ ਗਈ ਸੀ ਕਿ ਪਰਮ ਕਦੇ ਨਹੀਂ ਬਦਲ ਸਕਦਾ ਤੇ ਨਾ ਉਸ ਦੀ ਮਾਂ ਹੀ। ਖੈਰ, ਇਹ ਵਿਚਾਰੀ ਔਰਤ ਬੁਰੀ ਤਰ੍ਹਾਂ ਫਸ ਗਈ ਸੀ। ਮੈਂ ਅਗਾਂਹ ਉਤਸੁਕ ਸੀ ਜਾਣਨ ਲਈ ਕਿ ਅਗਾਂਹ ਉਸ ਟੱਬਰ ਨੇ ਇਸ ਨਾਲ ਕੀ ਕੀ ਮਾਨਸਿਕ ਟੌਰਚਰ ਕੀਤਾ ਜੋ ਇਸ ਹੱਦ ਤੱਕ ਪਹੁੰਚ ਗਈ ਕਿ ਇੰਗਲੈਂਡ ਛੱਡ ਕੇ ਇੰਨੇ ਸਾਲਾਂ ਤੋਂ ਮੁੜ ਇੱਥੇ ਆ ਵਸ ਗਈ ਤੇ ਆਪਣੇ ਪੁੱਤ ਨੂੰਹ ਦੇ ਕਹਿਣ ਤੇ ਵੀ ਮੁੜ ਉਸ ਧਰਤੀ ਤੇ ਪੈਰ ਨਾ ਪਾਇਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।